ਛੇਵੇਂ ਪਿਤਾ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿੰਨਾਂ ਦੇ ਜੀਵਨ ਦੀ ਲੜੀ ਜੋ ਆਪਾਂ ਪ੍ਰਾਰੰਭ ਕੀਤੀ ਹੋਈ ਹੈ। ਪਿਛਲੇ ਦੀਵਾਨਾਂ 'ਚ ਆਪਾਂ ਬੇਨਤੀ ਕੀਤੀ ਸੀ ਵੀ 30 ਮਈ 1606 ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਛੇਵੇਂ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗੁਰਗੱਦੀ ਤੇ ਬਿਰਾਜਮਾਨ ਹੋ ਜਾਂਦੇ ਨੇ। ਬਿਰਾਜਮਾਨ ਹੁੰਦਿਆਂ ਸਾਰ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨਦੇ ਨੇ ਗੁਰੂ ਸਾਹਿਬ ਜੀ ਮਹਾਰਾਜ, ਸ਼ਸਤਰਧਾਰੀ ਹੁੰਦੇ ਨੇ। ਤਖਤ ਤੇ ਬੈਠਦਿਆਂ ਹੀ ਗੁਰੂ ਸਾਹਿਬ ਜੀ ਮਹਾਰਾਜ ਇਹ ਐਲਾਨ ਕਰ ਦਿੰਦੇ ਵੀ ਮੈਨੂੰ ਚੰਗੀਆਂ ਜਵਾਨੀਆਂ, ਚੰਗੇ ਸ਼ਸਤਰ ਤੇ ਚੰਗੇ ਘੋੜੇ ਜਿਹੜੇ ਨੇ ਉਹ ਗੁਰੂ ਦੇ ਚਰਨਾਂ 'ਚ ਭੇਟਾ ਕੀਤੇ ਜਾਣ। ਮੈਂ ਬੇਨਤੀ ਕਰ ਚੁੱਕਿਆ ਵੀ ਮਾਝੇ ਵਾਲੇ ਪਾਸੇ ਦੇ ਪਹਿਲਵਾਨ ਜਿਹੜੇ, ਭਲਵਾਨ ਜਿਹੜੇ ਸਨ, ਉਹ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਚਰਨਾਂ 'ਚ ਆਏ ਸਨ। ਪੜ੍ਹ ਰਿਹਾ ਸਾਂ ਵੀ 52 ਜਣੇ ਪਹਿਲਾਂ ਗੁਰੂ ਸਾਹਿਬ ਦੇ ਚਰਨਾਂ 'ਚ ਜੁੜੇ ਸਨ। ਉਹਨਾਂ ਨੂੰ ਵੇਖਣ ਤੋਂ ਬਾਅਦ ਫਿਰ ਹੋਰ ਸਿੱਖ ਜਿਹੜੇ ਨੇ ਜੁੜਦੇ ਗਏ, 500 ਦੇ ਕਰੀਬ ਗਿਣਤੀ ਹੋ ਚੁੱਕੀ ਸੀ, ਜਿਨ੍ਹਾਂ ਨੇ ਕੇਵਲ ਤੇ ਕੇਵਲ ਗੁਰੂ ਦੇ ਚਰਨਾਂ 'ਚ ਇੱਕੋ ਗੱਲ ਆਖੀ ਵੀ ਸਾਡੇ ਕੋਲ ਦੇਣ ਲਈ ਕੁਝ ਨਹੀਂ ਸਾਡੇ ਸਰੀਰ ਤੋਂ ਇਲਾਵਾ, ਅਸੀਂ ਆਪਣਾ ਆਪ ਤੁਹਾਡੇ ਚਰਨਾਂ 'ਚ ਸਮਰਪਣ ਕਰਦੇ ਹਾਂ, ਸੌਂਪਦੇ ਹਾਂ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਫਿਰ 1609 ਦੇ ਵਿੱਚ ਫਿਰ ਅਕਾਲ ਤਖਤ ਦੀ ਸਥਾਪਨਾ ਕੀਤੀ। ਉਸ ਸਮੇਂ ਪੰਜ ਜਥੇਦਾਰ ਚੁਣੇ ਗਏ ਸਨ ਜੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਪੰਜ ਜਥੇਦਾਰ ਥਾਪੇ ਸਨ ਫੌਜ ਦੀ ਦੇਖ ਰੇਖ ਲਈ। ਭਾਈ ਲੰਗਾਹ ਜੀ, ਤੁਸੀਂ ਜਾਣੋ ਭਾਈ ਲੰਗਾਹ ਜੀ ਬੀਬੀ ਵੀਰੋ ਜੀ ਦੇ, ਮਾਫ ਕਰਿਓ, ਮਾਤਾ ਭਾਗ ਕੌਰ ਜੀ ਦੇ ਪਰਿਵਾਰ ਚੋਂ ਹੈ ਭਾਈ ਲੰਗਾਹ ਜੀ। ਮੈਂ ਅੱਗੇ ਬੇਨਤੀ ਕਰਾਂਗਾ ਵੀ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੀ ਬੱਚੀ ਬੀਬੀ ਵੀਰੋ ਜੀ ਦੇ ਵਿਆਹ ਦੇ ਕਾਰਜ ਕਰ ਰਹੇ ਸਨ ਤੇ ਜੰਗ ਸ਼ੁਰੂ ਹੋ ਗਿਆ ਸੀ, ਤੇ ਉਹਨਾਂ ਨੇ ਆਪਣੀ ਬੱਚੀ ਦੇ ਸਾਰੇ ਵਿਆਹ ਦੇ ਕਾਰਜ ਭਾਈ ਲੰਗਾਹ ਜੀ ਦੇ ਘਰ ਕੀਤੇ ਸਨ, ਝਬਾਲ ਦੇ ਕੋਲ, ਤਰਨ ਤਾਰਨ ਤੋਂ ਅੱਗੇ। ਮੈਂ ਅੱਗੇ ਬੇਨਤੀ ਕਰਾਂਗਾ।
ਭਾਈ ਲੰਗਾਹ ਜੀ ਨੂੰ ਜਥੇਦਾਰ ਥਾਪਿਆ ਗਿਆ ਜੀ, ਭਾਈ ਬਿਧੀ ਚੰਦ ਜੀ ਨੂੰ ਜਥੇਦਾਰ ਥਾਪਿਆ ਗਿਆ, ਭਾਈ ਜੇਠਾ ਜੀ, ਭਾਈ ਪਿਆਰਾ ਜੀ, ਭਾਈ ਪੁਰਾਣਾ ਜੀ, ਇਹਨਾਂ ਪੰਜ ਜਣਿਆਂ ਨੂੰ ਜਥੇਦਾਰ ਥਾਪੇ ਗਏ ਜੀ। ਇਹਨਾਂ ਨੇ ਕੇਵਲ ਤੇ ਕੇਵਲ ਫੌਜ ਜਿਹੜੀ ਹੈ, ਜੋ ਗੁਰੂ ਸਾਹਿਬ ਜੀ ਨੇ ਸਿਪਾਹੀ ਬਣਾਏ ਸਨ, ਉਹਨਾਂ ਦੀ ਦੇਖ ਰੇਖ ਲਈ ਜਾਂ ਉਹਨਾਂ ਨੂੰ ਅੱਗੋਂ ਤੋਰਨ ਦੇ ਲਈ ਸਭ ਕੁਝ ਜਿਹੜੀ ਜ਼ਿੰਮੇਵਾਰੀ ਇਹਨਾਂ ਪੰਜ ਜਥੇਦਾਰਾਂ ਨੂੰ ਸੌਂਪੀ ਗਈ। ਗੁਰੂ ਪਾਤਸ਼ਾਹ ਜੀ ਮਹਾਰਾਜ ਤਖਤ ਤੇ ਬਿਰਾਜਮਾਨ ਹੁੰਦੇ ਨੇ, ਮੀਰੀ ਪੀਰੀਆਂ ਦੀ ਦੋ ਤਲਵਾਰਾਂ ਪਹਿਨਦੇ ਨੇ। ਹੁਣ ਇਹ ਸਭ ਕੁਝ ਜਿਹੜਾ ਹੈ ਨਾ, ਸਮੇਂ ਦੀ ਹਕੂਮਤ ਨੂੰ ਪਸੰਦ ਨਹੀਂ ਸੀ। ਸਮੇਂ ਦੀ ਹਕੂਮਤ ਨਹੀਂ ਚਾਹੁੰਦੀ ਸੀ ਵੀ ਇਸ ਘਰ ਦੇ ਵਿੱਚ ਫੌਜ ਵੀ ਤਿਆਰ ਹੋਵੇ। ਸਮੇਂ ਦੀ ਹਕੂਮਤ ਨਹੀਂ ਚਾਹੁੰਦੀ ਸੀ ਵੀ ਇਸ ਘਰ ਦੇ ਵਿੱਚ ਕੀਰਤਨ ਹੋਵੇ। ਸਮੇਂ ਦੀ ਹਕੂਮਤ ਨਹੀਂ ਚਾਹੁੰਦੀ ਸੀ ਵੀ ਇਸ ਘਰ 'ਚ ਸਿੱਖੀ ਦਾ ਪ੍ਰਚਾਰ ਹੋਵੇ। ਸਮੇਂ ਦੀ ਹਕੂਮਤ ਨਹੀਂ ਚਾਹੁੰਦੀ ਸੀ ਵੀ ਇਸ ਘਰ ਦੇ ਵਿੱਚ ਵੀ ਜੋਸ਼ ਭਰਿਆ ਜਾ ਸਕੇ। ਹੁਣ ਜਦੋਂ ਇਹ ਗੱਲ ਸਮੇਂ ਦੀ ਹਕੂਮਤਾਂ ਨੂੰ ਪਤਾ ਲੱਗੀ ਤੇ ਉਹਨਾਂ ਨੇ ਜਹਾਂਗੀਰ ਦੇ ਕੰਨਾਂ 'ਚ ਫੂਕ ਮਾਰੀ, ਕੰਨ ਭਰੇ ਜਾ ਕੇ। ਹੁਣ ਜਹਾਂਗੀਰ ਦਾ ਤਾਂ ਸੁਭਾਅ ਸੀ ਜੀ, ਜਹਾਂਗੀਰ ਆਪਣੇ ਤਖਤ ਨੂੰ ਲੈ ਕੇ ਪਹਿਲਾਂ ਹੀ ਬਹੁਤ ਸੁਚੇਤ ਰਹਿੰਦਾ ਸੀ, ਡਰਦਾ ਵੀ ਬਹੁਤ ਸੀ ਵੀ ਮੇਰੇ ਕੋਲ ਮੇਰਾ ਤਖਤ ਜਿਹੜਾ ਖੋਹ ਨਾ, ਕਿਉਂਕਿ ਬੜੀ ਹੀ ਮੁਸ਼ੱਕਤ ਘਾਲ ਦੇ ਨਾਲ ਇਹਨੇ ਆਪਣਾ ਇਹ ਤਖਤ ਜਿਹੜਾ ਉਹ ਪ੍ਰਾਪਤ ਕੀਤਾ ਸੀ। ਭੈ ਤੇ ਡਰ ਇਹਦੇ ਮਨ ਵਿੱਚ ਸੀ ਵੀ ਮੇਰਾ ਤਖਤ ਜਿਹੜਾ ਉਹ ਚਲਾ ਨਾ ਜਾਵੇ। ਇਹਦੇ ਕੰਨਾਂ ਵਿੱਚ ਉਸ ਸਮੇਂ ਮੁਰਤਜ਼ਾ ਖਾਨ ਜੀ ਪੰਜਾਬ ਦਾ ਗਵਰਨਰ ਬਣਾ ਦਿੱਤਾ ਗਿਆ ਸੀ, ਜਿਹੜਾ ਇਹਦਾ ਖਾਸ ਫੌਜਦਾਰ ਸੀ ਮੁਰਤਜ਼ਾ ਖਾਨ, ਉਹਨੂੰ ਪੰਜਾਬ ਦਾ ਗਵਰਨਰ ਬਣਾ ਦਿੱਤਾ ਗਿਆ ਸੀ। ਉਹਨੇ ਵੀ ਇਹ ਗੱਲ ਆਖੀ ਵੀ ਜੇ ਇਸ ਘਰ ਨੂੰ ਤੁਸੀਂ ਨੱਥ ਨਹੀਂ ਪਾ ਸਕੇ, ਇਸ ਘਰ ਨੂੰ ਤੁਸੀਂ ਨਹੀਂ ਰੋਕ ਸਕੇ, ਤੁਹਾਡਾ ਤਖਤ ਗਿਆ। ਉਸ ਸਮੇਂ ਫਿਰ ਇਹਨੇ ਐਲਾਨ ਕਰ ਦਿੱਤਾ ਸੀ ਜੀ ਜਹਾਂਗੀਰ ਨੇ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਨੂੰ ਗ੍ਰਿਫਤਾਰ ਕਰਕੇ ਆਗਰੇ ਦੇ ਵਿੱਚ ਗਵਾਲੀਅਰ ਦੇ ਕਿਲੇ 'ਚ ਕੈਦ ਕਰ ਦਿੱਤਾ ਜਾਵੇ। ਉਸ ਸਮੇਂ ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਮੈਂ ਇਹ ਪੱਖ ਤੁਹਾਡੇ ਨਾਲ ਸਾਂਝਾ ਕਰਨਾ, ਸਮਝਣ ਦਾ ਯਤਨ ਕਰਿਓ ਬਸ। ਹੁਣ ਕਈ ਇਤਿਹਾਸਕਾਰ ਲਿਖਦੇ ਨੇ ਵੀ ਗੁਰੂ ਸਾਹਿਬ ਜੀ ਮਹਾਰਾਜ 12 ਸਾਲ ਰਹੇ ਗਵਾਲੀਅਰ ਦੇ ਕਿਲੇ 'ਚ, ਪਰ ਐਸਾ ਨਹੀਂ ਹੈ। ਪ੍ਰਿੰਸੀਪਲ ਸਤਬੀਰ ਸਿੰਘ ਨੂੰ ਪੜ੍ਹ ਰਿਹਾ ਸੀ ਜੀ ਮੈਂ, ਉਹ ਕਹਿੰਦੇ ਨੇ ਵੀ 2 ਸਾਲ ਦੇ ਕਰੀਬ ਰਹੇ ਨੇ।
1610 ਵਿੱਚ ਗ੍ਰਿਫਤਾਰੀ ਹੁੰਦੀ ਹੈ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ। ਜੇ 12 ਸਾਲ ਦਾ ਤੈਂ ਸਮਾਂ ਲਾਈਏ ਤਾਂ ਬਹੁਤ ਅੱਗੇ ਚਲਾ ਜਾਂਦਾ, ਪਰ ਇਹਨਾਂ 12 ਸਾਲ ਦੇ ਵਿੱਚ ਇਹ ਆਖਿਆ ਜਾਂਦਾ ਵੀ 1613 ਦੇ ਵਿੱਚ ਬਾਬਾ ਗੁਰਦਿੱਤਾ ਜੀ ਦਾ ਜਨਮ ਹੁੰਦਾ ਹੈ, 1615 ਦੇ ਵਿੱਚ ਬੀਬੀ ਵੀਰੋ ਜੀ ਦਾ ਜਨਮ ਹੁੰਦਾ ਹੈ, 1617 ਦੇ ਵਿੱਚ ਬਾਬਾ ਸੂਰਜਮਲ ਜੀ ਦਾ ਜਨਮ ਹੁੰਦਾ ਹੈ, 1619 ਦੇ ਵਿੱਚ ਬਾਬਾ ਅਣੀ ਰਾਏ ਜੀ ਦਾ ਜਨਮ ਹੁੰਦਾ ਹੈ। ਜੇ ਅਸੀਂ 12 ਸਾਲ ਆਖ ਦਈਏ ਵੀ ਉਹ ਗਵਾਲੀਅਰ ਦੇ ਕਿਲੇ 'ਚ ਰਹੇ, ਫਿਰ ਇਹ ਪੱਖ ਨਹੀਂ ਵਰਤ ਸਕਦਾ, ਮਾਫ ਕਰਿਓ, ਤੁਸੀਂ ਸਮਝਦਾਰ ਹੋ। ਇਸ ਲਈ ਇਹ ਆਖਿਆ ਜਾਂਦਾ ਕੇਵਲ 2 ਸਾਲ ਦੇ ਕਰੀਬ, 1.5 ਜਾਂ 2 ਸਾਲ ਦੇ ਕਰੀਬ ਗੁਰੂ ਸਾਹਿਬ ਜੀ ਮਹਾਰਾਜ ਗਵਾਲੀਅਰ ਦੇ ਕਿਲੇ ਵਿੱਚ ਰਹੇ ਨੇ। ਇਸ ਤੋਂ ਵੱਧ ਸਮਾਂ ਉਹਨਾਂ ਨੇ ਨਹੀਂ ਬਤੀਤ ਕੀਤਾ। ਹੁਣ ਜਿਹੜਾ ਗਵਾਲੀਅਰ ਦਾ ਕਿਲਾ ਹੈ ਨਾ ਜੀ, ਇਹ ਉਹ ਕਿਲਾ ਹੈ ਜਿਹਦੇ 'ਚ ਮਨੁੱਖ ਨੂੰ ਜੀਂਦਾ ਤਾਂ ਕੈਦ ਕੀਤਾ ਜਾਂਦਾ ਸੀ, ਪਰ ਜਦੋਂ ਵਾਪਸ ਆਉਂਦਾ ਸੀ ਜੀਂਦਾ ਨਹੀਂ, ਲਾਸ਼ ਨਿਕਲਦੀ ਸੀ ਉਹਦੀ। ਇਹ ਕਿਲੇ ਦਾ ਸੁਭਾਅ ਹੀ ਇਸ ਤਰ੍ਹਾਂ ਦਾ ਸੀ, ਜਿੰਨੀ ਦੇਰ ਤੱਕ ਮਨੁੱਖ ਉੱਤੇ ਤੜਫ ਕੇ ਮਰਦਾ ਨਹੀਂ, ਓਨੀ ਦੇਰ ਤੱਕ ਉਹਨੂੰ ਬਾਹਰ ਨਹੀਂ ਕੱਢਿਆ ਜਾਂਦਾ ਸੀ। ਬੜੇ ਵੱਡੇ ਵੱਡੇ ਥੰਬ ਬਣੇ ਹੋਏ ਜੀ ਹੁੰਦੇ, ਜੇ ਕਿਸੇ ਨੇ ਵੇਖਿਆ ਉਹਨਾਂ ਨੂੰ ਪਤਾ ਹੋਵੇਗਾ ਜ਼ਰੂਰ। ਬੜੇ ਵੱਡੇ ਥੰਬ ਬਣੇ ਤੇ ਥੰਬਾਂ ਦੇ ਨਾਲ ਬੜੇ ਮੋਟੇ ਸੰਗਲ ਬੰਨੇ ਜਾਂਦੇ ਸਨ ਤੇ ਕੈਦੀਆਂ ਦੇ ਪੈਰਾਂ ਨਾਲ ਬੰਨ੍ਹ ਦਿੱਤੇ ਜਾਂਦੇ ਸਨ। ਹੁਣ ਸੰਗਲ ਜਦੋਂ ਕਾਫੀ ਸਮਾਂ ਕਈ ਸਾਲਾਂ ਤੋਂ ਬੰਨੇ ਜਾਓ ਤਾਂ ਜ਼ਖਮ ਕਰ ਦਿੰਦੇ, ਹੱਡ ਨੰਗੇ ਵੀ ਹੋ ਜਾਂਦੇ ਨੇ, ਪੈਰ ਗਲਣੇ ਸ਼ੁਰੂ ਹੋ ਜਾਂਦੇ ਜੀ। ਬਹੁਤਾ ਉੱਥੇ ਖਾਣ ਪੀਣ ਦਾ ਵੀ ਬਹੁਤਾ ਪ੍ਰਬੰਧ ਨਹੀਂ ਕੀਤਾ ਜਾਂਦਾ ਸੀ। ਇਹ ਇਤਿਹਾਸਕਾਰ ਲਿਖਦੇ ਵੀ ਇੱਕ ਹੀ ਖੂਹ ਜਿਹਾ ਸੀ ਜੀ, ਕਈ ਸਮੇਂ ਬਾਅਦ ਉਸ ਖੂਹ ਦੇ ਵਿੱਚ ਇਸ਼ਨਾਨ ਪਾਣੀ ਕਰਵਾਉਂਦੇ ਸਨ। ਉਹ ਉਸ ਕਿਲੇ ਦੇ ਵਿੱਚ ਹੀ ਸਭ ਹੁੰਦਾ ਸੀ, ਖਾਣ ਪੀਣ ਤੇ ਕਿਰਿਆ ਵੀ ਉਸੇ ਕਿਲੇ 'ਚ। ਇੱਕ ਨਰਕ ਭਰੀ ਜ਼ਿੰਦਗੀ ਸੀ ਜੀ ਉਹ ਗਵਾਲੀਅਰ ਦਾ ਕਿਲਾ। ਹੁਣ ਜਹਾਂਗੀਰ ਨੂੰ ਇਸ ਗੱਲ ਦੀ ਚਿੰਤਾ ਸੀ, ਜੇ ਇਹ ਘਰ ਹੁਣ ਉੱਪਰ ਉੱਠ ਗਿਆ ਬਹੁਤਾ ਤੇ ਮੇਰਾ ਤਾਂ ਤਖਤ, ਮੇਰਾ ਰਾਜ ਭੱਗ ਗਿਆ। ਇਸ ਲਈ ਉਹਨੇ ਗੁਰੂ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲੇ 'ਚ ਕੈਦ। ਹੁਣ ਕਈ ਇਤਿਹਾਸਕਾਰ ਇਹ ਵੀ ਲਿਖਦੇ ਵੀ ਸਿੱਖਾਂ 'ਚ ਉਸ ਸਮੇਂ ਰੋਸ ਵੀ ਆਇਆ, ਪਰ ਇਹਨੇ ਝੂਠ ਬੋਲਿਆ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਨੂੰ ਇਹ ਭਗਤੀ ਦੇ ਲਈ, ਉਸ ਪਰਮਾਤਮਾ ਦੀ ਖੁਦਾ ਦੀ ਭਗਤੀ ਲਈ ਕਿਲੇ 'ਚ ਭੇਜਿਆ ਗਿਆ ਹੈ। ਕਈ ਇਤਿਹਾਸਕਾਰ ਲਿਖਦੇ ਨੇ ਇਸ ਗੱਲ ਨੂੰ, ਪਰ ਜਿਹੜੀ ਆਪਾਂ ਬੇਨਤੀ ਕਰ ਰਹੇ ਵੀ ਗੁਰੂ ਸਾਹਿਬ ਜੀ ਨੂੰ ਇਸ ਗਵਾਲੀਅਰ ਦੇ ਕਿਲੇ 'ਚ ਕੈਦ ਕੀਤਾ ਗਿਆ 1610 ਦੇ ਕਰੀਬ।
ਹੁਣ ਉਸੇ ਕਿਲੇ ਦੇ ਵਿੱਚ 52 ਰਾਜੇ ਵੀ ਸਨ। ਹੁਣ ਇਹ 52 ਰਾਜੇ ਕੌਣ ਸਨ? ਮੈਂ ਇਹ ਛੋਟੀ ਜਿਹੀ ਬੇਨਤੀ ਕਰਦੇ ਆ। ਤੁਹਾਨੂੰ ਪਤਾ ਹੋਵੇਗਾ ਜੀ, ਅਕਬਰ ਬਾਦਸ਼ਾਹ ਨੇ ਇੱਕ ਲਹਿਰ ਚਲਾਈ ਸੀ ਦੀਨੇ ਇਲਾਹੀ। ਉਹਦੇ ਵਿੱਚ ਉਹਨੇ ਇਹ ਐਲਾਨ ਕੀਤਾ ਸੀ ਵੀ ਸਾਰੇ ਧਰਮਾਂ ਨੂੰ ਸਤਿਕਾਰ ਮਿਲੇਗਾ ਤੇ ਆਜ਼ਾਦੀ ਮਿਲੇਗੀ। ਉਸ ਸਮੇਂ ਜਿਹੜੇ 52 ਰਾਜੇ ਸਨ ਨਾ, ਇਹਨਾਂ ਦੀ ਅਕਬਰ ਬਾਦਸ਼ਾਹ ਨਾਲ ਨੇੜਤਾ ਬਹੁਤੀ ਹੋ ਗਈ ਸੀ। ਇਹ ਜਿਹੜਾ 52 ਰਾਜਾ ਨੇ, ਇੱਕ ਕਹਿਲੂਰ ਦੇ, ਨਾਹਨ ਦੇ, ਕਟੋਚ ਦੇ, ਰਾਜਪੂਤਾਨਾ ਦੇ, ਇੱਥੋਂ ਦੇ ਰਹਿਣ ਵਾਲੇ ਸਨ। ਇਹ 52 ਰਾਜੇ ਸਨ ਜਿਹੜੇ ਰਾਜਪੂਤ ਜਿਹੜੇ ਕਹਿਲੂਰ ਦੇ ਵੀ ਕੁਝ ਰਹਿਣ ਵਾਲੇ ਸਨ, ਨਾਹਨ ਦੇ ਵੀ, ਕਟੋਚ ਦੇ ਵੀ ਰਹਿਣ ਵਾਲੇ ਸਨ, ਰਾਜਪੂਤਾਨਾ ਦੇ ਇਲਾਕੇ ਦੇ ਵੀ ਰਾਜੇ ਸਨ। ਪਰ ਇਹਨਾਂ ਨੂੰ ਕੈਦ ਕਿਉਂ ਕੀਤਾ ਗਿਆ? ਅਕਬਰ ਬਾਦਸ਼ਾਹ ਮਰਦਾ ਜੀ, ਜਹਾਂਗੀਰ ਉਹਦਾ ਪੁੱਤਰ ਬੈਠ ਜਾਂਦਾ ਹੈ। ਹੁਣ ਜਹਾਂਗੀਰ ਜਿਹੜਾ ਸੀ ਉਹ ਕੱਟੜ ਸੀ। ਕੱਟੜ ਤਾਂ ਸੀ, ਮੈਂ ਫਿਰ ਵੀ ਮੈਂ ਬੇਨਤੀ ਕਰਨ ਲੱਗਿਆ, ਮੈਨੂੰ ਯਕੀਨ ਹੈ ਤੁਹਾਨੂੰ ਸਮਝ ਆ ਜਾਏਗੀ। ਨਕਸ਼ਬੰਦੀ ਲਹਿਰ ਚੱਲੀ ਸੀ ਜੀ ਮੁਹੰਮਦ ਬਾਕੀ ਬਿੱਲੇ ਤੋਂ, ਫਿਰ ਉਹਦਾ ਚੇਲਾ ਬਣਿਆ ਸੀ ਸ਼ੇਖ ਬੁਖਾਰੀ, ਸ਼ੇਖ ਅਹਿਮਦ ਬੁਖਾਰੀ। ਇਹ ਜਿਹੜੀ ਲਹਿਰ ਸੀ ਇਹ ਕੱਟੜਵਾਦ ਦੀ ਲਹਿਰ ਸੀ, ਮਤਲਬ ਕਿ ਹਰ ਘਰ ਦੇ ਵਿੱਚ ਕੇਵਲ ਤੇ ਕੇਵਲ ਮੁਸਲਮਾਨ, ਭਾਵ ਕਿ ਇਸਲਾਮ ਧਰਮ ਦਾ ਬੋਲਬਾਲਾ ਹੋਵੇ ਬਸ। ਮੁਹੰਮਦ ਬਾਕੀ ਬਿੱਲਾ ਜਿਹੜਾ ਸੀ ਉਹ ਵੀ ਕੱਟੜ ਸੀ, ਉਹਨੇ ਨਕਸ਼ਬੰਦੀ ਲਹਿਰ ਦੀ ਆਰੰਭਤਾ ਕੀਤੀ ਸੀ ਇਸ ਪੰਜਾਬ ਚ ਆ ਕੇ, ਇਸ ਦੇਸ਼ ਵਿੱਚ ਆ ਕੇ। ਉਹਦਾ ਚੇਲਾ ਬਣਿਆ ਸੀ ਜੀ ਫਿਰ ਸ਼ੇਖ ਅਹਿਮਦ ਸਰਹੰਦੀ, ਉਹਦਾ ਚੇਲਾ ਬਣਿਆ ਸੀ। ਫਿਰ ਉਹਦਾ ਚੇਲਾ ਬਣਿਆ ਸੀ ਮੁਰਤਜ਼ਾ ਖਾਨ। ਮੁਰਤਜ਼ਾ ਖਾਨ ਜਿਹੜਾ ਸੀ ਉਹ ਸ਼ੇਖ ਅਹਿਮਦ ਸਰਹੰਦੀ ਦਾ ਵੀ ਚੇਲਾ ਸੀ ਤੇ ਜਹਾਂਗੀਰ ਦੇ ਫੌਜਦਾਰ ਦਾ ਵੀ ਵੱਡਾ ਫੌਜਦਾਰ ਸੀ, ਫੌਜੀਆਂ ਦਾ ਫੌਜਦਾਰ ਸੀ ਉਹ। ਮੁਰਤਜ਼ਾ ਖਾਨ ਕਰਕੇ ਹੀ ਇਹਦਾ ਮਿਲਾਪ ਹੋਇਆ ਸੀ ਸ਼ੇਖ ਅਹਿਮਦ ਸਰਹੰਦੀ ਨਾਲ ਤੇ ਜਹਾਂਗੀਰ ਨਾਲ। ਤੇ ਸ਼ੇਖ ਅਹਿਮਦ ਸਰਹੰਦੀ ਨੇ ਇਹ ਗੱਲ ਰੱਖੀ ਸੀ, ਮੈਂ ਤੇਰਾ ਸਾਥ ਦੇਵਾਂਗਾ ਪਰ ਤੂੰ ਇਸਲਾਮ ਧਰਮ ਦਾ ਪ੍ਰਚਾਰ ਰੱਜ ਕੇ ਕਰਨਾ ਹੈ। ਘਰ ਘਰ ਦੇ ਵਿੱਚ ਕੁਰਾਨ ਹੋਣੀ ਚਾਹੀਦੀ ਹੈ, ਘਰ ਘਰ ਵਿੱਚ ਨਮਾਜ਼ ਹੋਣੀ ਚਾਹੀਦੀ ਹੈ ਬਸ। ਉਸ ਸਮੇਂ ਜਹਾਂਗੀਰ ਨੇ ਦੀਨੇ ਇਲਾਹੀ ਲਹਿਰ ਜਿਹੜੀ ਉਹਦੇ ਪਿਤਾ ਵੱਲੋਂ ਅਕਬਰ ਬਾਦਸ਼ਾਹ ਵੱਲੋਂ ਚਲਾਈ ਸੀ ਉਹ ਬੰਦ ਕਰਤੀ ਸੀ ਉਹਨੇ। ਉਹ ਚਾਹੁੰਦਾ ਸੀ ਵੀ ਹਰ ਘਰ ਦੇ ਹੋਰ ਕੋਈ ਧਰਮ ਨਾ ਹੋਵੇ, ਹਰ ਘਰ ਦੇ ਵਿੱਚ ਕੇਵਲ ਤੇ ਕੇਵਲ ਇਸਲਾਮ ਧਰਮ ਹੋਵੇ ਬਸ। ਇਸ ਲਈ ਤਾਂ ਜਹਾਂਗੀਰ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਘਰ ਚੁੱਭਦਾ ਸੀ ਬੜਾ, ਵੀ ਇਹ ਘਰ ਜਿਹੜਾ ਪ੍ਰਚਾਰ ਬਹੁਤ ਕਰਦਾ ਹੈ, ਕਈ ਹਿੰਦੂ ਕਈ ਮੁਸਲਮਾਨ ਧੜਾ ਧੜ ਸਿੱਖ ਬਣ ਰਹੇ ਨੇ।
ਇਸ ਲਈ ਉਹ ਚਾਹੁੰਦਾ ਸੀ ਇਸ ਘਰ ਨੂੰ ਮੈਂ ਬੰਦ ਕਰ ਦਿਆਂ। ਤੇ ਉਸ ਸਮੇਂ ਇਹਨੇ ਇਹ ਲਾਹੀ ਬੰਦ ਕਰਤਾ ਜੀ। ਜਿਹੜੇ ਇਹ 52 ਰਾਜੇ ਸਨ ਜੀ, ਇਹਨਾਂ ਨੇ ਨਾਤਾ ਤੋੜਤਾ। ਜਦੋਂ ਨਾਤਾ ਟੁੱਟਿਆ ਤੇ ਉਸ ਤੋਂ ਬਾਅਦ ਇਹਦਾ ਪੁੱਤਰ ਅਮੀਨ ਖੁਸਰੋ ਸੀ ਜੀ ਜਹਾਂਗੀਰ ਦਾ, ਜਦੋਂ ਉਹਨੂੰ ਵੀ ਆਗਰੇ ਵਿੱਚ ਕੈਦ ਕੀਤਾ ਗਿਆ ਸੀ ਤੇ ਬਾਅਦ ਚੋਂ ਬਾਗੀ ਹੋ ਗਿਆ, ਤੇ ਜਦੋਂ ਬਾਗੀ ਹੋ ਕੇ ਭੱਜਿਆ ਸੀ, ਇਹ 52 ਰਾਜਿਆਂ ਨੇ ਸਾਥ ਦਿੱਤਾ ਸੀ ਉਹਦਾ ਵੀ ਜਹਾਂਗੀਰ ਦੇ ਖਿਲਾਫ ਹੈ, ਅਸੀਂ ਵੀ ਜਹਾਂਗੀਰ ਦੇ ਖਿਲਾਫ ਆ, ਅਸੀਂ ਇਹਦਾ ਸਾਥ ਦੇਵਾਂਗੇ। ਹੁਣ ਤੁਹਾਨੂੰ ਪਤਾ ਵੀ ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ ਸੀ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਸੀ ਜਹਾਂਗੀਰ ਨੇ। ਮੁਰਤਜ਼ਾ ਖਾਨ ਨੂੰ ਫੜ ਫੜ ਕੇ ਕੈਦੀ ਬਣਾ ਕੇ ਜਹਾਂਗੀਰ ਕੋਲ ਛੱਡਦਾ ਸੀ। ਕਈਆਂ ਨੂੰ ਜਹਾਂਗੀਰ ਮੌਤ ਦੇ ਘਾਟ ਉਤਾਰਦਾ ਸੀ, ਕਈਆਂ ਨੂੰ ਕੈਦੀ ਬਣਾ ਦਿੰਦਾ ਸੀ, ਕਈਆਂ ਨੂੰ ਜੁਰਮਾਨੇ ਲਾਏ ਸਨ ਉਸ ਵਕਤ। ਤੇ ਉਹਨਾਂ ਵਿੱਚੋਂ ਇਹ 52 ਰਾਜੇ ਵੀ ਸਨ ਜਿਨ੍ਹਾਂ ਨੇ ਅਮੀਨ ਖੁਸਰੋ ਇਹਦੇ ਪੁੱਤਰ ਦੀ ਸਹਾਇਤਾ ਕੀਤੀ ਸੀ। ਇਸ ਲਈ ਇਹਨੇ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲੇ 'ਚ ਕੈਦ ਕਰ ਦਿੱਤਾ। ਬੜੀ ਨਰਕ ਭਰੀ ਜ਼ਿੰਦਗੀ ਜੀ ਰਹੇ ਸਨ ਇਹ 52 ਰਾਜੇ, ਬੜੇ ਦੁਖੀ ਸਨ ਇਹ। ਨਾ ਕੋਈ ਚੱਜ ਦਾ ਖਾਣਾ ਸੀ, ਨਾ ਕੋਈ ਚੱਜ ਦਾ ਪਹਿਨਣਾ ਸੀ, ਨਾ ਕੋਈ ਚੱਜ ਦਾ ਰਹਿਣਾ ਸੀ। ਛੇਵੇਂ ਪਿਤਾ ਗੁਰੂ ਮਹਾਰਾਜ ਜੀ, ਪਾਤਸ਼ਾਹ ਜੀ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਪਹੁੰਚੇ ਨੇ ਉੱਥੇ, ਤੇ ਇਹਨਾਂ ਨੂੰ ਇੱਕ ਧਰਵਾਸ ਮਿਲ ਗਿਆ, ਕਿਉਂਕਿ ਗੁਰੂ ਜ਼ਿੰਦਗੀ ਦਾ ਹਰ ਹੱਲ ਕਰਦਾ ਜੀ। ਵੱਡੀ ਤੋਂ ਵੱਡੀ ਮੁਸ਼ਕਲ ਹੋਵੇ ਨਾ ਜੀਵਨ 'ਚ, ਗੁਰੂ ਉਹਦਾ ਵੀ ਹੱਲ ਕਰਦਾ ਹੈ। 52 ਰਾਜਿਆਂ ਨੂੰ ਜੀਵਨ ਦੀ ਉਡੀਕ ਨਹੀਂ ਸੀ, ਉਹਨਾਂ ਨੂੰ ਉਡੀਕ ਸੀ ਮੌਤ ਦੀ, ਵੀ ਅਸੀਂ ਜਲਦੀ ਤੋਂ ਜਲਦੀ ਮਰ ਜਾਈਏ, ਕਿਉਂਕਿ ਰਿਹਾ ਤਾਂ ਕਰ ਨਹੀਂ ਸਕਦਾ ਸੀ ਉਹਨਾਂ ਨੂੰ ਕੋਈ, ਰਿਹਾਈ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ ਜੀ ਉਹਨਾਂ ਦਾ। ਪਰ ਉਹਨਾਂ ਦੇ ਮਨ ਦੇ ਵਿੱਚ ਵਿਚਾਰ ਇਹ ਸੀ ਵੀ ਸਾਨੂੰ ਜਲਦੀ ਤੋਂ ਜਲਦੀ ਮੌਤ ਆਵੇ, ਅਸੀਂ ਤੜਫੀਏ ਨਾ, ਬਸ ਸਿਰਫ ਮੌਤ ਦੀ ਉਡੀਕ ਸੀ ਉਹਨਾਂ ਨੂੰ। ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਪਹੁੰਚੇ ਤੇ ਇੱਕ ਆਸ ਬਣ ਗਈ ਜੀਵਨ ਦੀ ਉਹਨਾਂ ਦੀ। ਗੁਰੂ ਸਾਹਿਬ ਜੀ ਨੇ ਬਹੁਤ ਧਰਵਾਸ ਦਿੱਤਾ ਜੀ ਉਹਨਾਂ ਨੂੰ ਕਿਲੇ 'ਚ ਰਹਿ ਕੇ। ਗੁਰੂ ਸਾਹਿਬ ਜੀ ਨੇ ਬੜਾ ਹੌਸਲਾ ਦਿੱਤਾ ਉਹਨਾਂ ਨੂੰ। ਮੈਂ ਤਾਂ ਬੇਨਤੀ ਕਰਦਾ ਜੀ, ਗੁਰੂ ਤਾਂ ਜਿਉਣਾ ਸਿਖਾਉਂਦਾ ਹੈ, ਮੁਸ਼ਕਲਾਂ ਵਿੱਚ ਵੀ ਜਿਉਣਾ ਸਿਖਾਉਂਦਾ ਗੁਰੂ ਤਾਂ, ਵੀ ਜਿਉਣਾ ਕਿਵੇਂ ਹੈ। ਮੁਸ਼ਕਲਾਂ ਵਿੱਚ ਮਨੁੱਖ ਬੜਾ ਡੋਲ ਜਾਂਦਾ ਜੀ। ਹੁਣ ਤਾਂ ਮਨੁੱਖ ਦੀ ਇਹ ਸਥਿਤੀ ਹੋ ਗਈ, ਥੋੜਾ ਜਿਹਾ ਦੁੱਖ ਆਵੇ ਤੇ ਇੰਨਾ ਘਬਰ ਜਾਂਦਾ ਬੜਾ। ਗੁਰੂ ਤਾਂ ਵੱਡੀਆਂ ਤੋਂ ਵੱਡੀਆਂ ਮੁਸ਼ਕਲਾਂ ਵਿੱਚ ਵੀ ਜਿਉਣਾ ਸਿਖਾਉਂਦਾ ਹੈ। ਗੁਰੂ ਤਾਂ ਬੰਦ-ਬੰਦ ਕਟਾ ਕੇ ਵੀ ਜਿਉਣਾ ਸਿਖਾ ਦਿੰਦਾ ਹੈ।
ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਧਰਵਾਸ ਦਿੱਤਾ, ਹੌਸਲਾ ਦਿੱਤਾ ਤੇ ਉਹਨਾਂ ਦੇ ਮਨ ਵਿੱਚ ਇੱਕ ਆਸ ਬੱਝ ਗਈ ਵੀ ਸ਼ਾਇਦ ਹੁਣ ਅਸੀਂ ਆਪਣੇ ਜੀਵਨ ਨੂੰ ਹੋਰ ਅੱਗੇ ਲੈ ਕੇ ਜਾ ਸਕਦੇ ਹਾਂ, ਅਸੀਂ ਵੀ ਆਜ਼ਾਦੀ ਚ ਹੋ ਸਕਦੇ ਹਾਂ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ, ਇਤਿਹਾਸਕਾਰ ਇਹ ਵੀ ਲਿਖਦੇ ਵੀ ਉੱਥੋਂ ਜਿਹੜਾ ਜੇਲਰ ਸੀ ਨਾ, ਜੇਲਰ ਜਿਹੜਾ ਦੇਖ ਰੇਖ ਕਰਦਾ ਸੀ ਕੈਦੀਆਂ ਦਾ, ਉਹ ਹਰਦਾਸ ਸੀ ਤੇ ਉਹ ਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਸ਼ਾਗਿਰਦ ਸੀ, ਚੇਲਾ ਸੀ, ਗੁਰੂ ਸਾਹਿਬ ਜੀ ਮਹਾਰਾਜ ਜੀ ਨਾਲ ਜੁੜਿਆ ਹੋਇਆ ਸੀ ਉਹ। ਤੇ ਉਹਨੇ ਗੁਰੂ ਸਾਹਿਬ ਜੀ ਨੇ ਉਹਨੂੰ ਇਹ ਗੱਲ ਆਖੀ ਸੀ ਵੀ ਇੱਥੋਂ ਦਾ ਅਸੀਂ ਪ੍ਰਸ਼ਾਦਾ ਛਕਣਾ ਨਹੀਂ ਹੈ, ਕਿਉਂਕਿ ਪ੍ਰਸ਼ਾਦੇ ਵਿੱਚ ਰੋਜ਼ ਨੀਮਾ ਨੀਮਾ ਥੋੜਾ ਥੋੜਾ ਜ਼ਹਿਰ ਪਾਇਆ ਜਾਂਦਾ ਸੀ, ਥੋੜਾ ਥੋੜਾ ਬਿਲਕੁਲ, ਤਾਂ ਕਿ ਹੌਲੀ ਹੌਲੀ ਇਹ ਖਤਮ ਹੋ ਜਾਣ। ਤੇ ਪ੍ਰਸ਼ਾਦਾ ਜਿਹੜਾ ਹੈ ਨਾ, ਉਹ ਗੁਰੂ ਸਾਹਿਬ ਲਈ ਹਰਦਾਸ ਜੀ ਲੈ ਕੇ ਆਉਂਦੇ ਸਨ ਆਪਣੇ ਘਰੋਂ, ਰੋਜ਼ ਉਹਨਾਂ ਨੇ ਲੈ ਕੇ ਆਉਣਾ। ਹੁਣ ਥੋੜਾ ਜਿਹਾ ਜਦੋਂ ਸਮਾਂ ਬਤੀਤ ਹੋਇਆ ਤੇ ਚੰਦੂ ਨੇ ਫਿਰ ਇੱਕ ਚਾਲ ਚੱਲੀ ਉੱਥੇ ਰਹਿ ਕੇ। ਚੰਦੂ ਬਹੁਤ ਈਰਖਾ ਕਰਦਾ ਸੀ ਜੀ ਗੁਰੂ ਘਰ ਨਾਲ। ਮੈਂ ਅੱਗੇ ਵੀ ਬੇਨਤੀ ਕਰ ਚੁੱਕਿਆ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸਾਰੀ ਸਜ਼ਾਵਾਂ ਦੇਣ ਵਾਲਾ ਚੰਦੂ ਹੈ, ਹੰਕਾਰੀ ਵੀ ਬਹੁਤ ਸੀ। ਜਹਾਂਗੀਰ ਉੱਥੇ ਮੌਜੂਦ ਨਹੀਂ ਸੀ, ਚੰਦੂ ਉੱਥੇ ਮੌਜੂਦ ਸੀ ਤੇ ਚੰਦੂ ਨੇ ਸਜ਼ਾਵਾਂ ਦਿੱਤੀਆਂ। ਗੁਰੂ ਘਰ ਨਾਲ ਬਹੁਤ ਈਰਖਾ ਕਰਦਾ ਸੀ ਜੀ। ਹੁਣ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪ੍ਰਤੀ ਇੰਨੇ ਕੰਨ ਭਰੇ ਸਨ ਜ਼ਿਆਦਾ ਚੰਦੂ ਨੇ ਜਾ ਕੇ ਸਮੇਂ ਦੀ ਹਕੂਮਤ ਨੂੰ, ਜਹਾਂਗੀਰ ਨੂੰ। ਹੁਣ ਉਸ ਵਕਤ ਚੰਦੂ ਨੇ ਕੀ ਕੀਤਾ ਵੀ ਦੋ ਪੱਖ ਲਿਖਦੇ ਜੀ ਇਤਿਹਾਸਕਾਰ, ਮੈਂ ਦੋਵੇਂ ਸਾਂਝੇ ਕਰ ਦਿੰਦਾ। ਮੈਂ ਅੱਗੇ ਵੀ ਬੇਨਤੀ ਕੀਤੀ ਵੀ ਇਤਿਹਾਸਕਾਰਾਂ ਦੀ ਆਪਣੀ ਵੀ ਫਿਲਾਸਫੀ ਹੁੰਦੀ ਹੈ ਜੀ ਵਿੱਚ, ਅੱਖੀ ਡਿੱਠਾ ਇਤਿਹਾਸ ਨਹੀਂ ਹੈ, ਇਹ ਖੋਜ ਦੇ ਵਿਸ਼ੇ ਹੁੰਦੇ ਹੈ ਜੀ ਇਤਿਹਾਸ ਨੂੰ ਲੱਭਣਾ। ਜਿੰਨੀ ਜਿੰਨੀ ਵਿਦਵਾਨਾਂ ਨੇ ਖੋਜ ਕੀਤੀ ਉਨੀ ਉਨੀ ਕਿਤਾਬਾਂ 'ਚ ਛਾਪਿਆ ਹੁੰਦਾ ਹੈ। ਹੁਣ ਕਈ ਲਿਖਦੇ ਨੇ ਵੀ ਉਸ ਸਮੇਂ ਇੱਕ ਬਿਮਾਰੀ ਬਹੁਤ ਭਿਆਨਕ ਚੱਲਦੀ ਸੀ ਵੀ ਜਿਹਨੂੰ ਚਿਕਨ ਪੌਕਸ ਕਿਹਾ ਜਾਂਦਾ ਹੈ। ਉਹ ਬਿਮਾਰੀ ਬਹੁਤ ਭਿਆਨਕ ਸੀ, ਹੁਣ ਤਾਂ ਇਲਾਜ ਹੈ ਹੁੰਦਾ ਬੜਾ ਆਰਾਮ ਨਾਲ, ਪਰ ਉਸ ਸਮੇਂ ਭਿਆਨਕ ਸੀ ਤੇ ਛੂਤ ਦੀ ਬਿਮਾਰੀ ਸੀ ਇਹ। ਉਸ ਸਮੇਂ ਜਿਹਨੂੰ ਇਹ ਬਿਮਾਰੀ ਹੁੰਦੀ ਸੀ ਉਹਦਾ ਕੱਪੜਾ ਜਿਹੜਾ ਰੱਖ ਲਿਆ ਜਾਂਦਾ ਸੀ ਸਾਂਭ ਕੇ, ਤਾਂ ਕਿ ਕਿਸੇ ਨੂੰ ਸਜ਼ਾ ਦੇਣੀ ਹੈ ਤੇ ਕੱਪੜਾ ਪਾ ਦਿਓ ਉਹਦੇ ਸਰੀਰ ਨੂੰ, ਤੁਹਾਨੂੰ ਬਿਮਾਰੀ ਹੋਏਗੀ ਤੇ ਤੜਫ ਕੇ ਮਰ ਜਾਏਗਾ।
ਚੇਚਕ ਦੀ ਬਿਮਾਰੀ। ਉਸ ਸਮੇਂ ਕਿਹਾ ਜਾਂਦਾ ਵੀ ਇਹ ਕੱਪੜਾ ਜਿਹੜਾ ਉਹ ਲਾਇਆ ਗਿਆ, ਬਾਹਰੋਂ ਤਾਂ ਹਾਰ ਸ਼ਿੰਗਾਰ ਕੀਤਾ ਗਿਆ ਤੇ ਅੰਦਰੋਂ ਇਹ ਕੱਪੜਾ ਲਾਇਆ ਗਿਆ, ਛੂਤ ਵਾਲਾ ਕੱਪੜਾ, ਚੇਚਕ ਦੀ ਬਿਮਾਰੀ ਵਾਲਾ ਕੱਪੜਾ ਜਿਹੜਾ ਉਹ ਲਾਇਆ ਗਿਆ ਵੀ ਗੁਰੂ ਸਾਹਿਬ ਨੂੰ ਪਵਾਇਆ ਜਾਏਗਾ। ਇੱਕ ਤਾਂ ਇਹ ਪੱਖ। ਦੂਜਾ ਪੱਖ ਇਹ ਲਿਖਿਆ ਜਾਂਦਾ ਵੀ ਉਹਨੇ ਚੋਲੇ ਦੇ ਵਿੱਚ ਜੋ ਵੀ ਪਹਿਰਾਵਾ ਸੀ ਉਹਦੇ ਚ ਛੋਟਾ ਛੋਟਾ ਕੱਚ ਲਾਤਾ ਸੀ ਤੇ ਉਹਨਾਂ ਨੂੰ ਜ਼ਹਿਰ ਲਾਤਾ ਸੀ ਵੀ ਗੁਰੂ ਸਾਹਿਬ ਜੀ ਜਦੋਂ ਪਾਉਣਗੇ ਉਹਨੂੰ ਤੇ ਕੱਟ ਵੱਜੇਗਾ, ਉਹ ਜ਼ਹਿਰ ਅੰਦਰ ਜਾਏਗਾ ਤੇ ਗੁਰੂ ਸਾਹਿਬ ਜੀ ਸੰਸਾਰ ਤੋਂ ਚਲੇ ਜਾਣਗੇ। ਉਹਨੇ ਇਹ ਸਕੀਮ ਬਣਾਈ, ਇਹ ਵਿਉਂਤ ਘੜੀ ਗੁਰੂ ਸਾਹਿਬ ਜੀ ਨੂੰ ਖਤਮ ਕਰਨ ਲਈ। ਤੇ ਚੰਦੂ ਨੇ ਆਪਣੇ ਪੁੱਤਰ ਧਰਮਚੰਦ ਨੂੰ ਭੇਜਿਆ, ਦਾ ਪੁੱਤਰ ਸੀ ਜੀ ਧਰਮਚੰਦ, ਧਰਮਚੰਦ ਨੂੰ ਭੇਜਿਆ ਵੀ ਤੂੰ ਜਾ ਕੇ ਇਹ ਵਸਤਰ ਦੇ ਕੇ ਆ। ਹੁਣ ਆਖਦੇ ਨੇ ਵੀ ਇੱਕ ਕੈਦੀਆਂ ਲਈ ਵਰਦੀ ਵੀ ਹੁੰਦੀ ਹੈ ਜੀ, ਉਹ ਵਰਦੀ ਸੀ ਜੀ ਜਿਹੜੀ ਭੇਜੀ ਗਈ। ਹੁਣ ਇਹ ਗੱਲ ਹਰਦਾਸ ਨੂੰ ਪਤਾ ਲੱਗ ਗਈ, ਕਿਉਂਕਿ ਹਰਦਾਸ ਜੇਲਰ ਸੀ, ਉੱਥੋਂ ਦਾ ਦੇਖ ਰੇਖ ਕਰਦਾ ਸੀ ਤੇ ਉਹਦੇ ਥਰੂ ਜਿਹੜਾ ਵੀ ਸਮਾਨ ਜਾਣਾ ਉਹਦੇ ਥਰੂ ਜਾਣਾ, ਉਹਨੇ ਦੇਖ ਰੇਖ ਕਰਕੇ ਭੇਜਣਾ। ਹੁਣ ਜਦੋਂ ਇਹ ਗੱਲ ਹਰਦਾਸ ਜੀ ਨੂੰ ਪਤਾ ਲੱਗੀ ਤੇ ਉਹਨੇ ਗੁਰੂ ਸਾਹਿਬ ਵੱਲ ਇਹ ਬਾਣਾ, ਇਹ ਪਹਿਰਾਵਾ ਭੇਜਿਆ ਨਹੀਂ, ਗੁਰੂ ਵੱਲ ਦਿੱਤਾ ਨਹੀਂ ਉਹਨੇ। ਤੇ ਗੁਰੂ ਸਾਹਿਬ ਜੀ ਨੂੰ ਸੁਚੇਤ ਰਹਿਣ ਲਈ ਆਖ ਦਿੱਤਾ ਵੀ ਕੋਈ ਵੀ ਕੱਪੜਾ ਆਵੇ ਤੁਸੀਂ ਪਾਣਾ ਨਹੀਂ ਹੈ ਕੋਈ ਵੀ, ਕਿਉਂਕਿ ਇਹਨਾਂ ਦੇ ਮਨ ਜਿਹੜੇ ਨੇ ਉਹ ਗੰਦੇ ਹੋਏ ਪਏ ਨੇ, ਇਹਨਾਂ ਦੇ ਖਿਆਲ ਗੰਦੇ ਹੋਏ ਪਏ ਨੇ ਤੁਹਾਡੇ ਪ੍ਰਤੀ, ਇਸ ਲਈ ਕੋਈ ਵੀ ਸੁਚੇਤ ਕਰ ਦਿੱਤਾ ਇਹਨਾਂ ਨੇ। ਹੁਣ ਜਦੋਂ ਸਮਾਂ ਬੀਤਿਆ, ਬੇਨਤੀ ਮੈਂ ਨੇੜੇ ਕਰ ਦਿਆਂ ਜੀ, 1612 ਦੇ ਵਿੱਚ ਜਹਾਂਗੀਰ ਬਿਮਾਰ ਹੋ ਗਿਆ, ਬਹੁਤ ਬਿਮਾਰ ਹੋਇਆ ਜੀ। ਨੂਰ ਜਹਾਂ ਨੇ ਬੜੀ ਦੇਖ ਰੇਖ ਵੀ ਕੀਤੀ ਇਹਦੀ। 1609 ਦੇ ਵਿੱਚ ਇਹਨੇ ਲੁੱਕ ਕੇ ਸ਼ਾਦੀ ਕਰਾਈ ਸੀ ਜੀ ਨੂਰ ਜਹਾਂ ਨਾਲ। ਪਹਿਲਾਂ ਹੋਰ ਕਿੱਥੇ ਵਿਆਹੀ ਹੋਈ ਸੀ, ਉਹਦੇ ਪਤੀ ਨੂੰ ਇਹਨੇ ਮਾਰਿਆ ਜਹਾਂਗੀਰ ਨੇ, ਫਿਰ ਉਹਦੇ ਨਾਲ ਵਿਆਹ ਕਰਾਇਆ। ਇਤਿਹਾਸਕਾਰ ਇਹ ਵੀ ਲਿਖਦੇ ਨੇ ਵੀ ਉਹ ਨੂਰ ਜਹਾਂ ਇਹਨਾਂ ਨਾਲ ਰਹਿਣਾ ਪਸੰਦ ਨਹੀਂ ਕਰਦੀ ਸੀ, ਪਰ ਸਮੇਂ ਦਾ ਹਕੂਮਤੀ ਸੀ, ਇਹ ਰਾਜ ਸੀ ਇਹਦਾ। ਇਹ ਬਿਮਾਰ ਕਾਫੀ ਹੋ ਗਿਆ ਜੀ। ਕਿਹੜਾ ਵੈਦ ਹੈ ਜਿਹੜਾ ਨਹੀਂ ਬੁਲਾਇਆ ਗਿਆ ਇਹਦੀ ਬਿਮਾਰੀ ਲਈ, ਜਹਾਂਗੀਰ ਦੀ ਬਿਮਾਰੀ ਲਈ, ਪਰ ਇਹ ਠੀਕ ਨਹੀਂ ਹੋਇਆ। ਹੁਣ ਜਿਹੜੀ ਨੂਰ ਜਹਾਂ ਸੀ ਨਾ, ਇਹ ਛੋਟੇ ਹੁੰਦਿਆਂ ਹੀ ਪੀਰਾਂ ਨੂੰ ਬਹੁਤ ਮੰਨਦੀ ਸੀ। ਉਸ ਸਮੇਂ ਸਾਈਂ ਮੀਆਂ ਮੀਰ ਜੀ ਜਿਹੜੇ ਨੇ ਉਹ ਦਿੱਲੀ ਵਿੱਚ ਬੈਠੇ ਨੇ। ਸਾਈਂ ਮੀਆਂ ਮੀਰ ਜੀ ਦੇ ਪ੍ਰਤੀ ਬੜੀ ਸ਼ਰਧਾ ਤੇ ਭਾਵਨਾ ਸੀ ਤੇ ਸਾਈਂ ਮੀਆਂ ਮੀਰ ਜਿਹੜੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਿੱਤਰ ਸਨ, ਗੁਰੂ ਘਰ ਨਾਲ ਜੁੜੇ ਹੋਏ ਸਨ, ਬਹੁਤ ਸ਼ਰਧਾ ਰੱਖਦੇ ਸਨ ਉਹ।
ਹੁਣ ਇਹ ਜਾ ਕੇ ਜਹਾਂਗੀਰ ਨੂੰ ਲੈ ਕੇ ਦਿੱਲੀ ਪਹੁੰਚਦੀ ਹੈ ਸਾਈਂ ਮੀਆਂ ਮੀਰ ਜੀ ਕੋਲ। ਹਜ਼ਰਤ ਨੇ ਤਾਜੂ ਖਾਨ ਦੀ ਗੱਦੀ ਦੇ ਉੱਤੇ ਅੱਗੇ ਅੱਗੇ ਕੋਈ ਬੈਠਾ ਹੈ, ਉਹ ਵੀ ਬੈਠਾ, ਨਾਮ ਦਾ ਜ਼ਿਕਰ ਨਹੀਂ ਆਇਆ, ਤੇ ਸਾਈਂ ਮੀਆਂ ਮੀਰ ਜੀ ਵੀ ਬੈਠੇ ਨੇ। ਨੂਰ ਜਹਾਨ ਨੇ ਜਾ ਕੇ ਇਹ ਗੱਲ ਆਖੀ ਵੀ ਇਸ ਤਰ੍ਹਾਂ ਦਾ ਰੋਗ ਲੱਗਿਆ ਜਿਹਦੇ ਕਰਕੇ ਰੋਗ ਠੀਕ ਨਹੀਂ ਹੋ ਰਿਹਾ, ਤੁਸੀਂ ਕਿਰਪਾ ਕਰੋ ਕੋਈ ਹੱਲ ਦੱਸੋ। ਕਿਉਂਕਿ ਜਦੋਂ ਕਈ ਵਾਰੀ ਦਵਾਈਆਂ ਨਾ ਕੰਮ ਆਉਣ ਤੇ ਮਨੁੱਖ ਜਿਹੜਾ ਫਿਰ ਉਹ ਧਰਮ ਦੀ ਦੁਨੀਆ ਵੱਲ ਮੁਖ ਕਰਦਾ ਹੈ ਵੀ ਸ਼ਾਇਦ ਧਰਮ ਦੀ ਦੁਨੀਆ 'ਚ ਕੋਈ ਕੌਤਕ ਹੋ ਜੇ, ਕਿ ਐਸੀ ਕਿਰਪਾ ਹੋ ਜੇ ਤੇ ਰੋਗ ਕੱਟੇ ਜਾਣ। ਜਦੋਂ ਸੰਸਾਰ ਦੀ ਕੋਈ ਵੀ ਚੀਜ਼ ਕੰਮ ਨਹੀਂ ਆਉਂਦੀ, ਕਿਉਂਕਿ ਬੜੇ ਵੈਦ ਮੰਗਾਏ ਸਨ ਉਹਨੇ, ਸਮੇਂ ਦਾ ਹਕੂਮਤੀ ਸੀ, ਹਰ ਜਗ੍ਹਾ ਤੋਂ ਵੈਦ ਮੰਗਾਏ ਉਹਨੇ, ਤੇ ਜਦੋਂ ਨਹੀਂ ਕੋਈ ਚਾਰਾ ਮਿਲਦਾ ਤੇ ਫਿਰ ਉਹ ਧਰਮ ਦੀ ਦੁਨੀਆ ਵੱਲ ਮੂੰਹ ਕਰਦਾ ਜੀ ਮਨੁੱਖ ਹਮੇਸ਼ਾ। ਇਹਨੇ ਵੀ ਉਸੇ ਤਰ੍ਹਾਂ ਕੀਤਾ। ਜਦੋਂ ਇਹ ਗੱਲ ਦੱਸੀ ਨੂਰ ਜਹਾਨ ਨੇ ਵੀ ਇਸ ਤਰ੍ਹਾਂ ਬਿਮਾਰੀ ਹੈ, ਬਿਮਾਰੀ ਦੂਰ ਹੋਣ ਦਾ ਨਾਮ ਨਹੀਂ ਲੈ ਰਹੀ, ਤੇ ਉਸ ਸਮੇਂ ਉਹਨਾਂ ਨੇ ਇੱਕ ਬਚਨ ਆਖੀ ਸੀ, ਜੇ ਰੱਬੀ ਪਿਆਰਿਆਂ ਦੇ ਨਾਲ ਤੂੰ ਧੱਕਾ ਕਰੇਂਗਾ ਤੇ ਬਿਮਾਰ ਹੀ ਹੋਵੇਂਗਾ, ਬਿਮਾਰੀ ਨਾਲ ਹੀ ਜੂਝੇਗਾ। ਉਹ ਕਹਿੰਦਾ ਉਹ ਕਿਹੜੇ ਰੱਬੀ ਪਿਆਰੇ? ਕਹਿੰਦੇ ਇੱਕ ਤੂੰ ਲਾਹੌਰ ਵਿੱਚ ਸ਼ਹੀਦ ਕੀਤਾ ਤੇ ਇੱਕ ਗਵਾਲੀਅਰ ਦੇ ਕਿਲੇ ਵਿੱਚ ਤੂੰ ਕੈਦ ਕੀਤਾ ਹੋਇਆ। ਇਹ ਰੱਬੀ ਪਿਆਰੇ ਨੇ। ਜੇ ਰੱਬੀ ਪਿਆਰਿਆਂ ਨਾਲ ਧੱਕਾ ਕਰੇਂਗਾ, ਵੈਰ ਕਮਾਏਂਗਾ ਤੇ ਸਾਰੀ ਉਮਰ ਤੜਫੇਂਗਾ ਤੂੰ। ਤੇ ਸੱਚ ਹੈ ਜੀ, ਰੱਬੀ ਪਿਆਰਿਆਂ ਦੇ ਨਾਲ ਜਦੋਂ ਕੋਈ ਵੈਰ ਕਮਾਉਂਦਾ ਫਿਰ ਉਹ ਜਿਉਣਾ ਔਖਾ ਹੋ ਜਾਂਦਾ ਜੀ ਉਹਨਾਂ ਦਾ। ਦਿੱਲੀ ਵਿੱਚ ਬੈਠਿਆਂ ਹੀ ਇਹਨੇ ਹੁਕਮ ਜਾਰੀ ਕਰ ਦਿੱਤਾ ਵੀ ਗੁਰੂ ਸਾਹਿਬ ਜੀ ਨੂੰ ਰਿਹਾ ਕਰ ਦਿਓ। ਭਿਆਨਕ ਰੋਗ ਸੀ, ਡਰ ਸੀ ਮੈਂ ਚਲਾ ਨਾ ਜਾਵਾਂ ਸੰਸਾਰ ਤੋਂ, ਮੌਤ ਦਾ ਵੀ ਭੈ ਸੀ। ਦਿੱਲੀ 'ਚ ਬੈਠਿਆਂ ਹੀ ਇਹਨੇ ਐਲਾਨ ਕਰ ਦਿੱਤਾ ਵੀ ਗੁਰੂ ਸਾਹਿਬ ਜੀ ਨੂੰ ਗਵਾਲੀਅਰ ਕਿਲੇ 'ਚੋਂ ਰਿਹਾ ਕਰ ਦਿਓ। ਇਹ ਗੱਲ ਹਰਦਾਸ ਜੀ ਕੋਲ ਪਹੁੰਚੀ। ਹਰਦਾਸ ਜੀ ਨੇ ਗੁਰੂ ਸਾਹਿਬ ਜੀ ਨੂੰ ਆਖਿਆ ਵੀ ਤੁਹਾਨੂੰ ਰਿਹਾ ਕੀਤਾ ਜਾਂਦਾ ਹੈ ਜੀ। ਗੁਰੂ ਸਾਹਿਬ ਜੀ ਜਦੋਂ ਰਿਹਾ ਹੋਣ ਲੱਗੇ ਤੇ 52 ਰਾਜਿਆਂ ਨੇ ਪੈਰ ਫੜ ਲਏ ਗੁਰੂ ਸਾਹਿਬ ਜੀ ਦੇ, ਵੀ ਸਾਹਿਬ ਜੀ ਇੰਜ ਛੱਡ ਕੇ ਨਾ ਜਾਵੋ ਤੁਸੀਂ, ਅਸੀਂ ਤਾਂ ਮੌਤ ਦੀ ਉਡੀਕ ਕਰ ਰਹੇ ਸਾਂ ਤੁਹਾਡੇ ਤੋਂ ਪਹਿਲਾਂ, ਹੁਣ ਤੁਸੀਂ ਆਏ ਹੋ, ਤੁਹਾਡੇ ਨਾਲ ਸਾਨੂੰ ਬੜਾ ਵੱਡਾ ਸਹਾਰਾ ਮਿਲਿਆ ਜੀਵਨ 'ਚ, ਧਰਵਾਸ ਮਿਲਿਆ। ਜਾਂ ਤਾਂ ਸਾਨੂੰ ਮੌਤ ਦੇ ਕੇ ਜਾਓ ਜਾਂ ਸਾਨੂੰ ਨਾਲ ਲੈ ਕੇ ਜਾਓ, ਸਾਨੂੰ ਇਕੱਲਿਆਂ ਨਾ ਛੱਡ ਕੇ ਜਾਓ। ਤੇ ਇਹ ਬੜੀ ਮਹਾਨ ਬਖਸ਼ਿਸ਼ ਹੈ ਜੀ।
ਮੈਂ ਸੋਚਦਾ ਵੀ ਬੜਾ ਵੱਡਾ ਉਪਕਾਰ ਹੈ, ਗੁਰੂ ਸਾਹਿਬ ਜੀ ਨੇ ਆਪਣੀ ਰਿਹਾਈ ਕੈਂਸਲ ਕਰਵਾ ਦਿੱਤੀ, ਕੈਂਸਲ ਕਰਤੀ। ਪੁੱਛਿਆ ਗਿਆ ਜਹਾਂਗੀਰ ਵੱਲੋਂ ਵੀ ਕਿਉਂ ਕੈਂਸਲ ਕੀਤੀ ਗਈ, ਕੀ ਚਾਹੁੰਦੇ ਨੇ ਉਹ? ਤੇ ਗੁਰੂ ਸਾਹਿਬ ਜੀ ਨੇ ਆਖਿਆ ਇਹ 52 ਰਾਜਿਆਂ ਨੂੰ ਵੀ ਰਿਹਾ ਕੀਤਾ ਜਾਵੇ। ਜਹਾਂਗੀਰ ਨੇ ਵੀ ਇੱਕ ਸਕੀਮ ਖੇਡੀ ਜੀ, ਉਹਨੇ ਆਖ ਦਿੱਤਾ ਵੀ ਜਿਹੜਾ ਤੁਹਾਡਾ ਪੱਲਾ ਫੜੇਗਾ ਉਹ ਬਾਹਰ ਆ ਜਾਏਗਾ। ਉਹਨਾਂ ਨੂੰ ਇਹ ਸੀ ਵੀ ਚਲੋ ਕਿੰਨੇ ਕੁ ਜਣੇ ਪੱਲਾ ਫੜ ਲੈਣਗੇ ਗੁਰੂ ਸਾਹਿਬ ਦੇ, 5 ਜਣੇ, 6 ਜਣੇ, 7 ਜਣੇ, 10 ਜਣੇ ਫੜ ਲੈਣਗੇ, 52 ਤਾਂ ਨਹੀਂ ਫੜ ਸਕਦੇ। ਉਹਦੇ ਮਨ 'ਚ ਇਹ ਵਿਚਾਰ ਸੀ। ਉਸ ਸਮੇਂ ਹਰਦਾਸ ਨੂੰ ਆਖ ਕੇ ਸਭ ਕਹਿੰਦੇ ਇਹਨਾਂ ਦਾ ਪਹਿਰਾਵਾ ਨਹੀਂ, ਸਾਡਾ ਪਹਿਰਾਵਾ ਬਣਾਓ ਤੁਸੀਂ, 52 ਕਲੀਆਂ ਦਾ ਤੁਸੀਂ ਇੱਕ ਚੋਲਾ ਬਣਾਓ, ਬਾਣਾ ਬਣਵਾਓ। 52 ਕਲੀਆਂ ਦਾ ਬਾਣਾ ਬਣਵਾਇਆ ਗਿਆ ਚੋਲਾ 'ਚ। ਇੱਕ ਇੱਕ ਕਲੀ ਫੜ ਕੇ 52 ਰਾਜਿਆਂ ਨੇ ਗੁਰੂ ਸਾਹਿਬ ਦਾ ਚੋਲਾ ਫੜ ਕੇ, ਪੱਲਾ ਫੜ ਕੇ ਉਸ ਕੈਦ ਤੋਂ ਬਾਹਰ ਆਏ ਜੀ। ਉਹ ਗੁਰੂ ਹਰ ਕੈਦ ਚੋਂ ਬਾਹਰ ਕੱਢਦਾ ਜੀ ਸਾਨੂੰ। ਆ ਜਿਹੜਾ ਸਾਡਾ ਮਨ ਫਸਿਆ ਹੋਇਆ ਨਾ ਵਿਕਾਰਾਂ ਦੀ, ਮੋਹ ਮਾਇਆ ਦੀ ਕੈਦ ਚ, ਝੂਠ ਨਿੰਦਿਆ ਦੀ ਕੈਦ ਚ, ਗੁਰੂ ਇਸ ਮਨ ਨੂੰ ਵੀ ਕੈਦ ਚੋਂ ਬਾਹਰ ਕੱਢਦਾ ਹੈ। ਜੇ ਦੁਨਿਆਵੀ ਕੈਦ ਦੀ ਗੱਲ ਕਰੀਏ ਤਾਂ ਉਹਦੇ ਚ ਵੀ ਬਾਹਰ ਕੱਢਦਾ ਜੀ ਗੁਰੂ ਸਾਹਿਬ। ਤੇ ਇਹ ਆਤਮਿਕ ਤੌਰ ਤੇ ਜਿਹੜਾ ਸਾਡਾ ਮਨ ਕੈਦੀ ਬਣਿਆ ਪਿਆ, ਇਹਦੇ ਤੋਂ ਵੀ ਬਾਹਰ ਕੱਢਦਾ ਹੈ। ਗੁਰੂ ਸਾਹਿਬ ਜੀ ਨੇ 52 ਰਾਜੇ ਰਿਹਾ ਕੀਤੇ ਤੇ ਜਦੋਂ ਰਿਹਾ ਕਰਨ ਲੱਗਿਆ ਤੇ ਹਰਦਾਸ ਬਹੁਤ ਰੋਇਆ ਗੁਰੂ ਸਾਹਿਬ ਦੇ ਚਰਨਾਂ 'ਚ। ਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਤੁਸੀਂ ਰੋਂਦੇ ਕਿਉਂ? ਸਰੀਰ ਕਰਕੇ ਤਾਂ ਹਰ ਕਿਸੇ ਦਾ ਵਿਛੋੜਾ ਪੈਣਾ ਹੈ, ਸਰੀਰ ਕਰਕੇ ਤਾਂ ਹਰ ਕਿਸੇ ਨੇ ਵਿਛੜਨਾ ਹੈ, ਪਰ ਜੇ ਤੁਸੀਂ ਨਾਮ ਨਾਲ ਬਾਣੀ ਨਾਲ ਜੁੜੇ ਤਾਂ ਅਸੀਂ ਹਮੇਸ਼ਾ ਤੁਹਾਡੇ ਨਾਲ ਆ। ਤੇ ਸਾਹਿਬ ਜੀ ਮੈਂ ਇਸ ਕਰਕੇ ਨਹੀਂ ਰੋ ਰਿਹਾ ਵੀ ਸਰੀਰ ਕਰਕੇ ਵਿਛੋੜਾ ਪੈ ਰਿਹਾ, ਕਿਉਂ ਰੋ ਰਹੇ ਹੋ? ਮੇਰੇ ਮਨ 'ਚ ਇੱਕ ਸਵਾਲ ਹੈ, ਮੈਂ ਪੁੱਛਣਾ ਚਾਹੁੰਦਾ। ਸਾਹਿਬ ਜੀ ਕਹਿੰਦੇ ਪੁੱਛੋ। ਕਹਿੰਦੇ ਜਿਨ੍ਹਾਂ ਨੂੰ ਤੁਸੀਂ ਰਿਹਾ ਕਰਵਾਇਆ ਤੁਹਾਡੇ ਸਿੱਖ ਹੈ? ਸਾਹਿਬ ਕਹਿੰਦੇ ਨਹੀਂ। ਜਿਨ੍ਹਾਂ ਨੂੰ ਤੁਸੀਂ ਰਿਹਾ ਕਰਵਾ ਰਹੇ ਹੋ ਇਹ ਤੁਹਾਡੇ ਸਾਕ ਸੰਬੰਧੀ ਹੈ, ਤੁਹਾਡੇ ਜਾਣਕਾਰ? ਸਾਹਿਬ ਕਹਿੰਦੇ ਨਹੀਂ। ਕਹਿੰਦੇ ਫਿਰ ਇਹਨਾਂ ਨੂੰ ਰਿਹਾ ਕਿਉਂ? ਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਸਿੱਖ, ਜਿਹੜਾ ਮਨੁੱਖ, ਮਾਫ ਕਰਿਓ, ਜਿਹੜਾ ਵੀ ਮਨੁੱਖ ਇੰਨੀ ਕੁ ਗੱਲ ਕਹਿ ਦੇਵੇ ਨਾ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਅੱਜ ਤੋਂ ਬਾਅਦ ਮੈਂ ਤੇਰਾ, ਕਹਿੰਦੇ ਮੈਂ ਮੌਤ ਦੇ ਜਮਦੂਤਾਂ ਨੂੰ ਵੀ ਰੋਕ ਦਿਆਂਗਾ ਉੱਥੇ। ਇਹ ਕੈਦ ਤਾਂ ਕੋਈ ਵੱਡੀ ਗੱਲ ਨਹੀਂ ਹੈ। ਸਾਹਿਬ ਕਹਿੰਦੇ ਮੌਤ ਦੇ ਜਮਦੂਤਾਂ ਨੂੰ ਵੀ ਰੋਕਦਾ ਜੇ ਕੋਈ ਮਨੁੱਖ ਇਹ ਆਖ ਦੇਵੇ ਵੀ ਸਾਹਿਬ ਜੀ ਅੱਜ ਤੋਂ ਬਾਅਦ ਮੈਂ ਤੇਰਾ ਹਾਂ।
ਤੇ 52 ਰਾਜਿਆਂ ਨੇ ਤਾਂ ਚਰਨ ਫੜ ਲਏ ਸਨ ਗੁਰੂ ਸਾਹਿਬ ਜੀ ਦੇ ਵੀ ਸਾਨੂੰ ਰਿਹਾ ਕਰੋ। ਗੁਰੂ ਸਾਹਿਬ ਜੀ ਨੇ ਰਿਹਾ ਕੀਤਾ ਜੀ। ਹੁਣ ਜਿਨ੍ਹਾਂ ਮਾਵਾਂ ਨੂੰ ਆਸ ਨਹੀਂ ਸੀ ਵੀ ਸਾਡੇ ਪੁੱਤਰ ਆਣਗੇ, ਜਿਨ੍ਹਾਂ ਪਤਨੀਆਂ ਨੂੰ ਆਸ ਨਹੀਂ ਸੀ ਸਾਡੇ ਪਤੀ ਆਉਣਗੇ, ਜਿਨ੍ਹਾਂ ਭਰਾਵਾਂ ਨੂੰ ਆਸ ਨਹੀਂ ਸੀ ਸਾਡੇ ਭਰਾ ਆਉਣਗੇ, ਜਿਨ੍ਹਾਂ ਪੁੱਤਰਾਂ ਨੂੰ ਆਸ ਨਹੀਂ ਸੀ ਸਾਡੇ ਪਿਓ ਬਾਹਰ ਆਉਣਗੇ, ਉਹ ਬਾਹਰ ਆ ਗਏ। ਤੇ ਇਸ ਗੱਲ ਦੀ ਖੁਸ਼ੀ ਮਨਾਈ ਗਈ ਦੀਪਮਾਲਾ, ਕਿਉਂਕਿ ਖੁਸ਼ੀ ਦਾ ਪ੍ਰਗਟਾਵਾ ਉਦੋਂ ਦੀਪਮਾਲਾ ਕਰਕੇ ਕੀਤਾ ਜਾਂਦਾ ਸੀ ਜੀ, ਤੇ ਦੀਪਮਾਲਾ ਕੀਤੀ ਗਈ। ਗੁਰੂ ਸਾਹਿਬ ਜੀ ਮਹਾਰਾਜ ਉਸ ਤੋਂ ਬਾਅਦ ਸਿੱਧਾ ਦਿੱਲੀ ਜਾਂਦੇ ਜੀ। ਜਹਾਂਗੀਰ ਦਿੱਲੀ ਬੈਠਾ ਹੁੰਦਾ ਜੀ ਉੱਥੇ। ਗੁਰੂ ਸਾਹਿਬ ਜੀ ਦਾ ਫਿਰ ਮਿਲਾਪ ਜਹਾਂਗੀਰ ਨਾਲ ਵੀ ਹੁੰਦਾ। ਜਹਾਂਗੀਰ ਚੰਦੂ ਨੂੰ ਗੁਰੂ ਸਾਹਿਬ ਦੇ ਕੋਲ ਸੌਂਪ ਦਿੰਦਾ ਹੈ। ਚੰਦੂ ਨੂੰ ਕੀ ਸਜ਼ਾਵਾਂ ਦਿੰਦੇ ਨੇ ਗੁਰੂ ਸਾਹਿਬ ਜੀ, ਕਿਵੇਂ ਨਕੇਲ ਪਾਉਂਦੇ ਨੇ ਉਹਦੇ ਨੱਕ ਦੇ ਵਿੱਚ। ਫਿਰ ਉੱਥੇ ਦਿੱਲੀ ਦੇ ਵਿੱਚ ਇੱਕ ਸਿੱਖ ਨਾਲ ਵੀ ਮਿਲਾਪ ਹੁੰਦਾ ਜਦੋਂ ਤੰਬੂ ਲੱਗਦਾ ਜੀ, ਇੱਕ ਪਾਸੇ ਜਹਾਂਗੀਰ ਦਾ ਤੰਬੂ ਤੇ ਇੱਕ ਪਾਸੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਤੰਬੂ ਹੈ ਜੀ। ਉੱਥੇ ਗੁਰੂ ਦਾ ਪਿਆਰਾ ਵੀ ਇੱਕ ਆਉਂਦਾ, ਉਹ ਪੱਖ ਕਿਵੇਂ ਵਰਤਦਾ ਹੈ, ਕਿਵੇਂ ਹੁੰਦਾ ਹੈ, ਆਪਾਂ ਆਉਣ ਵਾਲੇ ਦੀਵਾਨਾਂ 'ਚ ਵਿਚਾਰਨ ਦਾ ਯਤਨ ਕਰਾਂਗੇ। ਕੋਸ਼ਿਸ਼ ਕਰਾਂਗੇ ਜੀ ਚਾਰ ਜੰਗਾਂ ਦਾ ਵੀ ਜ਼ਿਕਰ ਜਿਹੜਾ ਉਹ ਮੈਂ ਤੁਹਾਡੇ ਨਾਲ ਛੇਤੀ ਤੋਂ ਛੇਤੀ ਕਰ ਸਕਾਂ। ਚਾਰ।